ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਦੁਸਾਂਝ ਕਲਾਂ ਵਿਖੇ ਸ਼ਹੀਦਾਂ ਦੇ ਸਰਤਾਜ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਹਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਪੰਜਾਬ ਲੈਬੋਰਟਰੀ ਵੱਲੋਂ blood sample checkup camp free ਲਗਾਇਆ ਗਿਆ। ਤੁਸੀਂ ਪਹਿਲੀ ਵਾਰ ਦੇਣ ਲੱਗੇ ਕਿ ਪਹਿਲਾਂ ਵੀ ਇਹਦੀ?
ਅੱਗੇ ਵੀ ਕਈ ਵਾਰੀ ਦਿੱਤਾ ਖੂਨ।
ਅੱਛਾ, ਕਿੱਦਾਂ ਮਹਿਸੂਸ ਹੋ ਰਿਹਾ?
ਨਹੀਂ ਨਹੀਂ, ਵਧੀਆ।
ਵਧੀਆ। ਕਿੱਦਾਂ ਕੋਈ ਕਮਜ਼ੋਰੀ ਕੁਛ?
ਨਹੀਂ।
ਕੁਛ ਵੀ ਨਹੀਂ ਆਉਂਦੀ? ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਜਿਹੜੇ
ਨਹੀਂ, ਦੇਣਾ ਚਾਹੀਦਾ ਸਾਰਿਆਂ ਨੂੰ ਖੂਨ।
ਦੋ ਜ਼ਿੰਦਗੀਆਂ ਬਿਲਕੁਲ, ਦੋ ਜ਼ਿੰਦਗੀਆਂ ਜਿਹੜੀਆਂ ਬਚਦੀਆਂ।
ਕੰਮ ਆ ਜਾਂਦਾ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਠੀਕ ਠਾਕ।
ਬਲੱਡ ਦੇ ਕੇ ਹਟੇ ਆ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ, ਠੀਕ ਹੈ।
ਕਿੰਨੀ ਵਾਰੀ ਦਿੱਤਾ ਪਹਿਲਾਂ?
ਅੱਗੇ ਦੇ ਤਿੰਨ ਚਾਰ ਹੋ ਗਏ।
ਦਿੱਤਾ ਹੈ। ਕਿੱਦਾਂ ਦਾ ਮਹਿਸੂਸ ਹੋ ਰਿਹਾ?
ਠੀਕ ਹੈ, ਬਹੁਤ ਵਧੀਆ।
ਵਧੀਆ। ਕੀ ਕਹਿਣਾ ਚਾਹੁੰਦੇ ਹੋ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ?
ਬਸ ਇਹ ਦਾਨ ਕਰਨਾ ਚਾਹੀਦਾ ਜੀ।
ਹੂੰ।
ਮੁੰਡਾ ਲੱਗਾ ਹੁਣ।
ਕਿੰਨਾ ਟਾਈਮ ਫੋਨ ਪਰ ਕਰ ਲਾ।
ਇੱਕ ਮਿੰਟ ਲੱਗੀ।
ਮੈਡਲ ਪਾ। ਫੜਾਓ ਸਰਟੀਫਿਕੇਟ ਇਹਨੂੰ।
ਇਹਨੂੰ ਪਹਿਲਾਂ ਇਹਨੂੰ ਕਰ ਲਓ।
ਓਕੇ ਦੇ ਅੱਖਾਂ ਬੰਦ ਨਾ ਹੋ ਜਿਵੇਂ ਛੇਤੀ ਦੀ ਚਲੋ।
ਨਾਲ। ਹਾਂਜੀ, ਇਹ ਗਾਇਕ ਸਾਹਿਬ, ਤੁਸੀਂ ਅੱਜ ਬਲੱਡ ਕਿੰਨਵੀਂ ਵਾਰੀ ਦੇ ਰਹੇ?
ਭਾਈ, ਦੂਜੀ ਤੀਜੀ ਵਾਰ ਡੋਨੇਟ ਕਰ ਰਹੇ ਹਾਂ।
ਡੋਨੇਟ ਕਰ ਰਹੇ ਆ। ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ।
ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ?
ਜ਼ਰੂਰ ਡੋਨੇਟ ਕਰੋ ਜੀ, ਵਧੀਆ ਗੱਲ ਆ। ਤਾਂ ਸਭ ਤੋਂ ਬਲੱਡ ਦਾ ਤਾਂ ਜਿਹੜਾ ਸੇਵਾ ਸਭ ਤੋਂ ਵੱਡੀ ਸੇਵਾ ਹੈ।
ਜਿਹੜੇ ਨੌਜਵਾਨ ਨਾਲ ਇੱਧਰ ਬੈਠੇ ਆ, ਉਹਨਾਂ ਨੂੰ ਵੀ?
ਇਹਨਾਂ ਇਹ ਕਰਦੇ ਰਹਿੰਦੇ, ਟਾਈਮ ਟੂ ਟਾਈਮ ਕਰਦੇ ਰਹਿੰਦੇ, ਸਾਰੇ ਹੈਲਪ ਕਰਦੇ ਪੂਰੀ।
ਸਾਰੇ ਹੈਲਪ ਕਰਦੇ ਆ।
ਹਾਂਜੀ ਸਰਪੰਚ ਸਾਹਿਬ, ਤੁਸੀਂ ਬਲੱਡ ਕਿੰਨਵੀਂ ਵਾਰੀ ਦਾਨ ਕਰ ਚੁੱਕੇ ਆ?
ਮੈਂ ਤੀਸਰੀ ਵਾਰ ਕਰ ਰਿਹਾ।
ਕੀ ਕਹਿਣਾ ਚਾਹੁੰਦੇ ਹੋ ਆਉਣ ਵਾਲੀ ਪੀੜ੍ਹੀ ਨੂੰ?
ਆਉਣ ਵਾਲੀ ਪੀੜ੍ਹੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਖੂਨਦਾਨ ਕਰੋ। ਖੂਨਦਾਨ ਇੱਕ ਮਹਾਂਦਾਨ ਹੈ ਤਾਂ ਜੋ ਕਿਸੇ ਦੀ ਜਾਨ ਬਚਾਈ ਜਾਵੇ। ਹਰ ਇੱਕ ਨੌਜਵਾਨ ਨੂੰ ਵੀ ਇਹੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕੈਂਪ ਵਿੱਚ ਸ਼ਾਮਲ ਹੋ ਕੇ ਅਤੇ ਖੂਨਦਾਨ ਕਰੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਾਲ ਦੀ ਤਰ੍ਹਾਂ ਸ਼ਹੀਦੀ ਸਿੰਘਾਂ ਦੇ ਸਥਾਨਾਂ ਤੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਹੀਦੀ ਪੁਰਬ ਮਨਾਏ ਜਾਂਦੇ ਹਨ। ਇਸੇ ਹੀ ਸੰਬੰਧ ਵਿੱਚ 350 ਸਾਲਾ ਜੋ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸ਼ਹੀਦੀ ਨੂੰ ਸਮਰਪਿਤ ਅੱਜ ਬਲੱਡ ਬੈਂਕ ਆਏ ਤਾਂ ਉਹਨਾਂ ਨੇ ਆਪਣੇ ਬਲੱਡ ਕੈਂਪ ਲੱਗਿਆ ਤੇ ਨੌਜਵਾਨਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਸਾਰੀਆਂ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਆਪਣੇ ਬਲੱਡ ਡੋਨੇਟ ਕੀਤਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੇ ਸਰਪੰਚ ਸਾਹਿਬ ਮੌਜੂਦਾ, ਇਹਨਾਂ ਨੇ ਵੀ ਆਪਣੇ ਯੋਗਦਾਨ ਇਸ ਕੈਂਪ ਵਿੱਚ ਪਾਇਆ, ਇਹਨਾਂ ਦੀ ਬਹੁਤ ਬਹੁਤ ਧੰਨਵਾਦ। ਫਤਿਹ ਨੂੰ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ, ਚਾਰ ਸਾਹਿਬਜ਼ਾਦੇ ਮੋਤੀ ਰਾਮ ਮਹਿਰਾ ਦੀ ਸ਼ਹੀਦੀ ਨੂੰ ਸਮਰਪਿਤ ਕੱਲ੍ਹ ਪਿੰਡ ਦੁਸਾਂਝ ਕਲਾਂ ਵਿਖੇ ਨਗਰ ਕੀਰਤਨ ਕੱਢਿਆ ਗਿਆ ਅਤੇ ਅੱਜ ਸ਼੍ਰੀ ਅਖੰਡ ਪਾਠ ਜੀ ਦੇ ਭੋਗ ਪਾਏ ਗਏ। ਇਸ ਦੇ ਵਿੱਚ ਸਾਡੇ ਜਲੰਧਰ ਦੀ ਟੀਮ ਬਲੱਡ ਬੈਂਕ ਵੱਲੋਂ ਕੈਂਪ ਲਗਾਇਆ ਗਿਆ ਤੇ ਨੌਜਵਾਨਾਂ ਨੇ ਬਲੱਡ ਡੋਨੇਟ ਕੀਤਾ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ। ਅੱਜ ਜਿਹੜਾ ਤੁਸੀਂ ਕੈਂਪ ਲਾਇਆ, ਕਿਹੜੇ ਬਲੱਡ ਕੈਂਪ ਵੱਲੋਂ ਸੀ ਤੇ?
ਇਹ ਜਲੰਧਰ ਹਸਪੀਟਲ ਬਲੱਡ ਬੈਂਕ ਦੀ ਟੀਮ ਵੱਲੋਂ ਬਲੱਡ ਕੈਂਪ ਲਗਾਇਆ ਗਿਆ, ਬਲੱਡ ਖੂਨਦਾਨ ਕੈਂਪ ਲਗਾਇਆ ਗਿਆ ਤੇ ਪੰਜਾਬ ਲੈਬ ਦੁਸਾਂਝ ਕਲਾਂ ਵੱਲੋਂ ਜੋ ਤਕਰੀਬਨ 80 ਮਰੀਜ਼ਾਂ ਦੇ ਬਲੱਡ ਟੈਸਟ ਕੀਤੇ ਗਏ ਤੇ ਮਤਲਬ ਕੈਂਪ ਬਹੁਤ ਵਧੀਆ ਰਿਹਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬਲੱਡ ਬੈਂਕ ਕਿਹੜੀ ਆ ਤੇ ਕਿੱਥੋਂ ਆਏ, ਕਿੱਥੇ ਕੈਂਪ ਲੱਗਾ?
ਬਲੱਡ ਬੈਂਕ ਜਲੰਧਰ ਔਰਥੋਨੋਵਾ ਹਸਪੀਟਲ ਬਲੱਡ ਬੈਂਕ ਕੈਂਪ ਇਹ ਦੁਸਾਂਝ ਕਲਾਂ ਸ਼ਹੀਦਾਂ ਸਿੰਘਾਂ ਗੁਰਦੁਆਰਾ ਦੇ ਵਿੱਚ ਲੱਗਾ
ਕਿੰਨੇ ਹੁਣ ਤੱਕ ਦੇ ਯੂਨਿਟ ਤੁਸੀਂ
ਯੂਨਿਟ ਤਕਰੀਬਨ 35 ਯੂਨਿਟ ਦੇ ਕਰੀਬ ਨੌਜਵਾਨਾਂ ਨੇ ਬਲੱਡ ਦਾਨ ਦਿੱਤਾ ਤੇ ਤਕਰੀਬਨ 80 ਮਰੀਜ਼ਾਂ ਦੇ ਬਲੱਡ ਟੈਸਟ ਕੀਤੇ ਗਏ।
ਉਹ ਕਿਹਨਾਂ ਵੱਲੋਂ ਕੀਤੇ ਗਏ? ਬਲੱਡ ਟੈਸਟ ਕਿਹਨਾਂ ਵੱਲੋਂ ਕੀਤੇ ਗਏ?
Blood test Punjab computer laboratory Kot Grewal road ਵੱਲੋਂ ਫ੍ਰੀ ਕੈਂਪ ਲਗਾਇਆ ਗਿਆ।
ਕੀ ਕਹਿਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ ਬਈ ਬਲੱਡ?
ਨੌਜਵਾਨ ਪੀੜ੍ਹੀ ਨੂੰ ਪ੍ਰੇਰਿਤ ਕਰਨਾ ਚਾਹੁੰਦੇ ਹਾਂ, ਵੱਧ ਚੜ੍ਹ ਕੇ ਖੂਨਦਾਨ ਕਰੋ, ਜ਼ਿੰਦਗੀ ਬਚਾਓ।
ਬਹੁਤ ਬਹੁਤ ਧੰਨਵਾਦ ਜੀ।